ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ 1947 ਤੋਂ ਬਾਅਦ ਦੀ ਗੱਲ ਹੈ, ਜਦੋਂ ਕਿਸੇ ਨੇ ਸੱਚਮੁੱਚ ਪਾਕਿਸਤਾਨ ਦੀ ਅਦਾਲਤ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਉੱਪਰ ਕੇਸ ਕਰ ਦਿੱਤਾ ਸੀ ਤੇ ਫਿਰ ਸੈਸ਼ਨ ਕੋਰਟ ਦੀਆਂ ਸੁਣਵਾਈਆਂ ਤੋਂ ਲੈ ਕੇ ਹਾਈ ਕੋਰਟ ਤੇ ਸੁਪਰੀਮ ਕੋਰਟ ਤੱਕ ਇਹ ਮੁਕੱਦਮਾ ਦਹਾਕਿਆਂ ਤੱਕ ਚੱਲਦਾ ਰਿਹਾ। ਦਰਅਸਲ ਇਹ ਸਾਰਾ ਮਾਮਲਾ ਉਸ 757 ਮੁਰੱਬੇ ਯਾਨੀ ਕਿ 19,000 ਕਿੱਲੇ ਜ਼ਮੀਨ ਨੂੰ ਲੈ ਕੇ ਸੀ, ਜਿਸ ਦੇ ਮਾਲਕ ਸ੍ਰੀ ਗੁਰੂ ਨਾਨਕ ਦੇਵ ਜੀ ਆਪ ਸਨ। ਪਰ ਇਹ ਸਧਾਰਨ ਪਰਿਵਾਰ ਵਿੱਚ ਜੰਮੇ ਅਤੇ ਖੇਤੀਬਾੜੀ ਵਰਗਾ ਇੱਕ ਸਧਾਰਨ ਕਿੱਤਾ ਕਰਨ ਵਾਲੇ ਸ੍ਰੀ ਗੁਰੂ ਨਾਨਕ ਦੇਵ ਜੀ ਇੰਨੀ ਵੱਡੀ ਜਾਇਦਾਦ ਦੇ ਮਾਲਿਕ ਆਖਿਰ ਕਿਵੇਂ ਬਣ ਗਏ ਅਤੇ ਇਹੋ ਜਿਹਾ ਕੀ ਵਿਵਾਦ ਬਣ ਗਿਆ ਸੀ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜੋਤੀ ਜੋਤ ਸਮਾਉਣ ਦੇ 400 ਸਾਲ ਬਾਅਦ ਕਿਸੇ ਨੂੰ ਉਹਨਾਂ ਤੇ ਕੇਸ ਕਰਨਾ ਪੈ ਗਿਆ। ਜਾਣਾਂਗੇ ਸਾਰਾ ਕੁਝ ਅੱਜ ਦੀ ਇਸ ਵੀਡੀਓ ਵਿੱਚ। ਦਰਅਸਲ ਇਹ ਸਾਰਾ ਮਾਮਲਾ ਸਮਝਣ ਲਈ ਸਾਨੂੰ ਕਈ ਸਦੀਆਂ ਪਿੱਛੇ ਜਾ ਕੇ ਪਹਿਲਾਂ ਇਸ ਦਾ ਪਿਛੋਕੜ ਸਮਝਣਾ ਪਵੇਗਾ। ਇਹ ਗੱਲ ਹੈ 1295 ਤੋਂ ਲੈ ਕੇ 1315 ਤੱਕ ਦੀ, ਜਦੋਂ ਅਲਾਊਦੀਨ ਖਿਲਜੀ ਰਾਜਪੂਤਾਨਾ ਯਾਨੀ ਕਿ ਅੱਜ ਦੇ ਜੈਸਲਮੇਰ ਇਲਾਕੇ ਤੇ ਲਗਾਤਾਰ ਇੱਕ ਤੋਂ ਇੱਕ ਹਮਲੇ ਕਰ ਰਿਹਾ ਸੀ। ਸੋ ਇਹਨਾਂ ਹਮਲਿਆਂ ਦੇ ਪ੍ਰਭਾਵ ਨਾਲ ਉੱਥੇ ਤਿੰਨ ਤਰ੍ਹਾਂ ਦੇ ਲੋਕ ਸਾਹਮਣੇ ਆਏ। ਪਹਿਲੇ ਜਿਹੜੇ ਡਰਦੇ ਸਾਰੇ ਰਾਤੋਂ ਰਾਤ ਇਲਾਕਾ ਛੱਡ ਗਏ, ਦੂਜੇ ਉਹ ਜਿਨ੍ਹਾਂ ਹਮਲਾਵਰ ਦੀ ਈਨ ਮੰਨ ਲਈ ਤੇ ਇਸਲਾਮ ਧਰਮ ਕਬੂਲ ਕਰ ਲਿਆ ਅਤੇ ਤੀਜੇ ਉਹ ਜਿਨ੍ਹਾਂ ਨੂੰ ਆਪਣੀ ਜਾਨ ਨਾਲੋਂ ਆਪਣੀ ਅਣਖ ਪਿਆਰੀ ਸੀ, ਜਿਨ੍ਹਾਂ ਨੇ ਅਲਾਊਦੀਨ ਖਿਲਜੀ ਦੀ ਫੌਜ ਨਾਲ ਡਟ ਕੇ ਮੁਕਾਬਲਾ ਕੀਤਾ। ਇਹਨਾਂ ਮੁਕਾਬਲਾ ਕਰਨ ਵਾਲਿਆਂ ਵਿੱਚੋਂ ਇੱਕ ਸੀ ਰਾਜਾ ਜੈਸਲ ਰਾਵਲ ਦਾ ਪੁੱਤਰ ਰਾਣਾ ਰਾਏ। ਭੱਟਾਂ ਮੁਤਾਬਿਕ ਇਹ ਸਾਰੇ ਭੱਟ ਪਰਿਵਾਰ ਦੇ ਵਸਨੀਕ ਸਨ। ਜਦੋਂ ਆਪਾਂ ਇਤਿਹਾਸਿਕ ਸਰੋਤ ਤਾਰੀਖ-ਏ-ਖਿਲਜੀ ਪੜ੍ਹਦੇ ਹਾਂ ਤਾਂ ਉਸਦੇ ਵਿੱਚ ਖਿਲਜੀ ਦੇ ਅਵਗੁਣਾਂ ਨੂੰ ਲੋੜੋਂ ਵੱਧ ਵਧਾ ਚੜ੍ਹਾ ਕੇ ਲਿਖਿਆ ਗਿਆ ਹੈ, ਪਰ ਹਰ ਮਨੁੱਖ ਦੀ ਤਰ੍ਹਾਂ ਉਸਦੇ ਵਿੱਚ ਵੀ ਕੁਝ ਗੁਣ ਸਨ। ਰਾਣਾ ਰਾਏ ਬੜੀ ਬਹਾਦਰੀ ਨਾਲ ਲੜਿਆ, ਪਰ ਖਿਲਜੀ ਦੀ ਲੰਮੀ ਚੌੜੀ ਫੌਜ ਤੇ ਜੰਗੀ ਸਾਧਨਾਂ ਦੇ ਸਾਹਮਣੇ ਉਸਦੀ ਮੁੱਠੀ ਭਰ ਫੌਜ ਕਿੰਨਾ ਚਿਰ ਟਿਕਦੀ। ਉਸ ਨੂੰ ਗ੍ਰਿਫਤਾਰ ਕਰਕੇ ਖਿਲਜੀ ਦੇ ਸਾਹਮਣੇ ਪੇਸ਼ ਕੀਤਾ ਗਿਆ, ਪਰ ਅਲਾਊਦੀਨ ਖਿਲਜੀ ਨੇ ਉਸ ਨੂੰ ਕਤਲ ਨਹੀਂ ਕਰਵਾਇਆ। ਕਹਿੰਦੇ ਕਿ ਰਾਣਾ ਰਾਏ, ਆਪਣੀ ਮੌਤ ਨੂੰ ਸਾਹਮਣੇ ਦੇਖ ਕੇ ਵੀ ਤੂੰ ਘਾਬਰਿਆ ਨਹੀਂ ਤੇ ਜ਼ਬਰਦਸਤ ਮੁਕਾਬਲਾ ਕੀਤਾ। ਤੂੰ ਮੇਰਾ ਦਿਲ ਜਿੱਤ ਲਿਆ ਹੈ। ਜੇ ਕਿਤੇ ਤੂੰ ਇਸਲਾਮ ਕਬੂਲ ਕਰਕੇ ਮੇਰਾ ਜਰਨੈਲ ਬਣ ਜਾਵੇਂ ਤਾਂ ਮੈਂ ਸੁਗਾਤਾਂ ਨਾਲ ਤੈਨੂੰ ਲੱਦ ਦਿਆਂਗਾ। ਰਾਣਾ ਰਾਏ ਕੋਲ ਹੋਰ ਕੋਈ ਵੀ ਰਾਹ ਨਹੀਂ ਸੀ ਬਚਿਆ।
ਸੋ ਉਹ ਇਸਲਾਮ ਕਬੂਲ ਕਰਕੇ ਮੁਸਲਮਾਨ ਬਣ ਗਿਆ ਅਤੇ ਅਲਾਊਦੀਨ ਖਿਲਜੀ ਨੇ ਪੰਜਾਬ ਦੇ ਇਲਾਕੇ ਵਿੱਚ ਹਜ਼ਾਰਾਂ ਮੁਰੱਬੇ ਜ਼ਮੀਨ ਦੇ ਕੇ ਉਹਨਾਂ ਦਾ ਘਰ ਭਰ ਦਿੱਤਾ। ਰਾਣਾ ਰਾਏ ਦੇ ਇੱਕ ਭੱਟ ਪਰਿਵਾਰ ਨੂੰ ਜਿੱਥੇ-ਜਿੱਥੇ ਵੀ ਜ਼ਮੀਨ ਦਿੱਤੀ ਗਈ ਸੀ, ਜਿਵੇਂ-ਜਿਵੇਂ ਪਰਿਵਾਰਕ ਪੀੜ੍ਹੀਆਂ ਅੱਗੇ ਵਧਦੀਆਂ ਗਈਆਂ, ਉਹਨਾਂ ਨੇ ਉੱਥੇ ਜਾ ਕੇ ਆਪਣੇ-ਆਪਣੇ ਨਾਵਾਂ ਤੋਂ ਪਿੰਡ ਵਸਾਏ, ਜਿਵੇਂ ਭੱਟੀਵਿੰਡ, ਅੱਜ ਦਾ ਨਾਮ ਬਠਿੰਡਾ, ਭੱਟੀਵਾਲਾ, ਅੱਜ ਦਾ ਨਾਮ ਬਟਾਲਾ, ਭੱਟੀਵੰਡ, ਅੱਜ ਦਾ ਨਾਮ ਪੱਠੇਵੱਢ ਤੇ ਉਸ ਸਮੇਂ ਜਿਹੜਾ ਸਭ ਤੋਂ ਵੱਡਾ ਨਗਰ ਵਸਾਇਆ ਗਿਆ ਸੀ, ਉਸ ਦਾ ਨਾਮ ਸੀ ਰਾਏਪੁਰਾ ਜਾਂ ਫਿਰ ਰਾਏ ਭੋਏ ਦੀ ਤਲਵੰਡੀ। ਤਲ ਦਾ ਮਤਲਬ ਜ਼ਮੀਨ ਤੇ ਵੰਡੀ ਦਾ ਮਤਲਬ ਹਿੱਸਾ, ਯਾਨੀ ਕਿ ਰਾਣਾ ਰਾਏ ਨੂੰ ਜਿਹੜੀ ਜ਼ਮੀਨ ਵੰਡ ਵਿੱਚ ਆਈ ਤੇ ਇਹ ਰਾਣਾ ਰਾਏ ਜਦੋਂ ਰਾਏ ਭੋਏ ਦੀ ਤਲਵੰਡੀ ਆ ਕੇ ਵਸਿਆ ਤਾਂ ਉੱਥੇ ਰਾਜਪੂਤਾਨੇ ਵਿੱਚ ਆਪਣੀ ਜ਼ਮੀਨ ਦਾ ਲੇਖਾ ਜੋਖਾ ਸਾਂਭਣ ਵਾਲੇ ਸ਼ਿਵ ਨਾਰਾਇਣ ਨੂੰ ਵੀ ਆਪਣੇ ਨਾਲ ਲੈ ਆਇਆ। ਸਮਾਂ ਆਪਣੀ ਚਾਲ ਚੱਲਦਾ ਰਿਹਾ ਅਤੇ ਹੁਣ ਰਾਣਾ ਰਾਏ ਦੀਆਂ ਪੀੜ੍ਹੀਆਂ ਵਿੱਚੋਂ ਅੱਗੇ ਚੱਲ ਕੇ ਰਾਏ ਬੁਲਾਰ ਇਸ ਇਲਾਕੇ ਦਾ ਮੁਖੀ ਬਣਿਆ ਤੇ ਸ਼ਿਵ ਨਾਰਾਇਣ ਦੀਆਂ ਪੀੜ੍ਹੀਆਂ ਵਿੱਚੋਂ ਅੱਗੇ ਚੱਲ ਕੇ ਹੁਣ ਕਲਿਆਣ ਦਾਸ ਬੇਦੀ ਇਹਨਾਂ ਦੀ ਜ਼ਮੀਨ ਦਾ ਹਿਸਾਬ ਕਿਤਾਬ ਰੱਖਦੇ ਸਨ। ਇਹ ਕਲਿਆਣ ਦਾਸ ਬੇਦੀ ਉਹੀ ਸਨ ਜਿਨ੍ਹਾਂ ਨੂੰ ਆਪਾਂ ਮਹਿਤਾ ਕਾਲੂ ਜੀ ਦੇ ਨਾਮ ਨਾਲ ਅਤੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪਿਤਾ ਦੇ ਰੂਪ ਵਿੱਚ ਜਾਣਦੇ ਹਾਂ। ਦਰਅਸਲ ਮਹਿਤਾ ਅੱਜ ਕੱਲ੍ਹ ਦੇ ਕਾਨੂੰਗੋ ਵਰਗਾ ਇੱਕ ਅਹੁਦਾ ਹੁੰਦਾ ਸੀ, ਜਿਸ ਦੇ ਥੱਲੇ ਕਈ ਪਟਵਾਰੀ ਕੰਮ ਕਰਦੇ ਸਨ, ਜੋ ਰਾਜੇ ਦੇ ਸਾਰੇ ਜ਼ਮੀਨੀ ਕਾਰੋਬਾਰ ਦਾ ਹਿਸਾਬ ਕਿਤਾਬ ਰੱਖਦਾ ਸੀ ਅਤੇ ਇਸੇ ਰਾਏ ਬੁਲਾਰ ਨੇ ਹੀ ਆਪਣੇ 1520 ਮੁਰੱਬੇ ਵਿੱਚੋਂ 757 ਮੁਰੱਬੇ ਜ਼ਮੀਨ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਭੇਟਾ ਕਰ ਦਿੱਤੀ ਸੀ ਅਤੇ ਉਹਨਾਂ ਸਮਿਆਂ ਵਿੱਚ ਬਹਿਲੋਲੀ ਕਰੰਸੀ ਚੱਲਦੀ ਸੀ, ਕਿਉਂਕਿ ਉਦੋਂ ਬਹਿਲੋਲ ਲੋਧੀ ਦੇ ਵੰਸ਼ਜ ਰਾਜ ਕਰ ਰਹੇ ਸਨ। ਇਤਿਹਾਸਿਕ ਸਰੋਤਾਂ ਮੁਤਾਬਿਕ 9990 ਬਹਿਲੋਲੀ ਸਿੱਕਿਆਂ ਦੀ ਆਮਦਨ ਸਾਲਾਨਾ ਇਸ ਜ਼ਮੀਨ ਤੋਂ ਹੁੰਦੀ ਸੀ, ਜੋ ਕਿ ਅੱਜ ਕੱਲ੍ਹ ਦੇ ਕਰੋੜਾਂ ਰੁਪਏ ਦੇ ਬਰਾਬਰ ਹੈ। ਇੱਕ ਬਹਿਲੋਲੀ ਸਿੱਕੇ ਦੀ ਕੀਮਤ ਦਾ ਅੰਦਾਜ਼ਾ ਅਸੀਂ ਇਸ ਤਰ੍ਹਾਂ ਲਗਾ ਸਕਦੇ ਹਾਂ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਮਾਤਰ 20 ਬਹਿਲੋਲੀ ਸਿੱਕੇ ਦੇ ਕੇ ਉਹਨਾਂ ਦੇ ਪਿਤਾ ਜੀ ਨੇ ਵਪਾਰ ਖੜ੍ਹਾ ਕਰਨ ਲਈ ਭੇਜਿਆ ਸੀ, ਪਰ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕਦੇ ਵੀ ਇਸ ਜ਼ਮੀਨ ਵਿੱਚੋਂ ਇੱਕ ਵੀ ਪੈਸਾ ਆਪਣੇ ਨਿੱਜੀ ਵਰਤੋਂ ਵਿੱਚ ਨਹੀਂ ਸੀ ਲਿਆ।
ਇਹ ਸਾਰਾ ਧਨ ਗਰੀਬਾਂ ਤੇ ਜ਼ਰੂਰਤਮੰਦਾਂ ਦੀ ਮਦਦ ਵਿੱਚ ਖਰਚਿਆ ਜਾਂਦਾ ਸੀ ਤੇ ਜਿਹੜੀ ਜ਼ਮੀਨ ਤੇ ਸਤਿਗੁਰੂ ਪਾਤਸ਼ਾਹ ਖੇਤੀ ਕਰਦੇ ਰਹੇ, ਉਹ ਜ਼ਮੀਨ ਗੁਰੂ ਨਾਨਕ ਦੇਵ ਜੀ ਨੇ ਆਪ ਖਰੀਦੀ ਸੀ। ਪਰ ਸੋਚਣ ਵਾਲੀ ਗੱਲ ਹੈ, ਜੇ ਇਸਲਾਮ ਦੇ ਮੰਨੇ-ਪ੍ਰਮੰਨੇ ਫ਼ਕੀਰ ਉਸ ਸਮੇਂ ਇਲਾਕੇ ਵਿੱਚ ਮੌਜੂਦ ਸਨ, ਜਦੋਂ ਸੱਯਦ ਅਹਿਮਦ ਮੀਰ ਤਕੀ ਵਰਗਾ ਇਸਲਾਮ ਦਾ ਚੋਟੀ ਦਾ ਫ਼ਕੀਰ ਇੱਥੇ ਲਾਹੌਰ ਵਿੱਚ ਹੀ ਬੈਠਾ ਸੀ, ਫਿਰ ਵੀ ਰਾਏ ਬੁਲਾਰ ਨੇ ਇਹ ਜ਼ਮੀਨ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਹੀ ਕਿਉਂ ਭੇਟ ਕੀਤੀ? ਦਰਅਸਲ ਜਦੋਂ ਇੱਕ ਦਿਨ ਰਾਏ ਬੁਲਾਰ ਆਪਣੇ ਇਲਾਕੇ ਦਾ ਗੇੜਾ ਕੱਟ ਕੇ ਆ ਰਿਹਾ ਸੀ ਤਾਂ ਉਸਨੇ ਦੇਖਿਆ ਕਿ ਗੁਰੂ ਸਾਹਿਬ ਮੱਝਾਂ ਚਾਰਦੇ-ਚਾਰਦੇ ਦਰੱਖਤ ਥੱਲੇ ਲੇਟ ਕੇ ਆਰਾਮ ਕਰ ਰਹੇ ਸਨ। ਜਦੋਂ ਸੂਰਜ ਦੀ ਦਿਸ਼ਾ ਬਦਲਦੀ ਹੈ ਤਾਂ ਦਰੱਖਤਾਂ ਦੇ ਪਰਛਾਵੇਂ ਢਲ ਜਾਂਦੇ ਹਨ। ਨੇੜੇ-ਤੇੜੇ ਦੇ ਸਾਰੇ ਦਰੱਖਤਾਂ ਦੇ ਪਰਛਾਵੇਂ ਢਲ ਚੁੱਕੇ ਸਨ, ਪਰ ਜਿਹੜੇ ਦਰੱਖਤ ਥੱਲੇ ਗੁਰੂ ਨਾਨਕ ਜੀ ਆਪ ਆਰਾਮ ਕਰ ਰਹੇ ਸਨ, ਉਸ ਦਾ ਪਰਛਾਵਾਂ ਉੱਥੇ ਦਾ ਉੱਥੇ ਖੜ੍ਹਾ ਸੀ। ਇਹ ਦੇਖ ਕੇ ਰਾਏ ਬੁਲਾਰ ਬੜਾ ਹੈਰਾਨ ਹੋਇਆ। ਤੇ ਉਹ ਸਮਝ ਗਿਆ ਸੀ ਕਿ ਗੁਰੂ ਨਾਨਕ ਪਾਤਸ਼ਾਹ ਸੱਚਮੁੱਚ ਖ਼ੁਦਾ ਦਾ ਰੂਪ ਸਨ, ਜਿਨ੍ਹਾਂ ਤੇ ਕਾਲ ਤੇ ਸਮੇਂ ਦਾ ਕੋਈ ਅਸਰ ਨਹੀਂ ਸੀ ਹੁੰਦਾ। ਸੋ ਇਸ ਘਟਨਾ ਦਾ ਬੜਾ ਡੂੰਘਾ ਅਸਰ ਰਾਏ ਬੁਲਾਰ ਤੇ ਹੋਇਆ। ਜੇਕਰ ਅਸੀਂ ਰਾਏ ਬੁਲਾਰ ਦੇ ਨਿੱਜੀ ਜੀਵਨ ਦੀ ਗੱਲ ਕਰੀਏ, 16 ਸਾਲ ਦੀ ਨਿੱਕੀ ਜਿਹੀ ਉਮਰ ਵਿੱਚ ਵਿਆਹ ਹੋਣ ਤੋਂ ਬਾਅਦ ਵੀ 41 ਵਰ੍ਹੇ ਦਾ ਹੋ ਜਾਣ ਤੱਕ ਰਾਏ ਬੁਲਾਰ ਦੇ ਘਰ ਕੋਈ ਵੀ ਔਲਾਦ ਨਹੀਂ ਸੀ ਹੋਈ। ਉਸਨੇ ਪਤਾ ਨਹੀਂ ਕਿੰਨੇ ਪੀਰ ਪੈਗੰਬਰਾਂ ਦੇ ਘਰ ਗਾਹ ਲਏ, ਪਰ ਕਿਤਿਓਂ ਵੀ ਉਸਨੂੰ ਕੋਈ ਫ਼ਾਇਦਾ ਨਹੀਂ ਸੀ ਹੋਇਆ। ਪਰ ਇਸ ਧੁੱਪ ਤੇ ਪਰਛਾਵੇਂ ਵਾਲੀ ਘਟਨਾ ਤੋਂ ਉਹ ਸਮਝ ਗਿਆ ਸੀ ਕਿ ਇਸ ਦਰ ਤੋਂ ਹੀ ਉਸਦੀ ਝੋਲੀ ਭਰ ਸਕਦੀ ਹੈ। ਤੇ ਹੋਇਆ ਵੀ ਏਦਾਂ ਹੀ। ਸਤਿਗੁਰੂ ਪਾਤਸ਼ਾਹ ਜੀ ਦੀ ਰਹਿਮਤ ਸਦਕਾ ਥੋੜ੍ਹੇ ਸਮੇਂ ਬਾਅਦ ਹੀ ਰਾਏ ਬੁਲਾਰ ਦੇ ਘਰ ਪੁੱਤਰ ਨੇ ਜਨਮ ਲਿਆ। ਸੋ ਇਸ ਘਟਨਾ ਤੋਂ ਬਾਅਦ ਰਾਏ ਬੁਲਾਰ ਨੇ ਖੁਸ਼ੀ ਨਾਲ ਆਪਣੀ ਜਾਇਦਾਦ ਭੇਟਾ ਕਰਨ ਦਾ ਮਨ ਬਣਾ ਲਿਆ ਸੀ ਤੇ ਫਿਰ ਆਪਣੇ ਹਿੱਸੇ ਆਉਂਦੇ 1520 ਮੁਰੱਬਿਆਂ ਵਿੱਚੋਂ 757 ਯਾਨੀ ਕਿ 19,000 ਕਿੱਲੇ ਉਹਨਾਂ ਨੇ ਗੁਰੂ ਨਾਨਕ ਦੇਵ ਜੀ ਦੇ ਨਾਮ ਭੇਟਾ ਕਰ ਦਿੱਤੇ। ਅੱਜ ਇਸ ਜ਼ਮੀਨ ਦੇ ਇੱਕ ਬਹੁਤ ਹੀ ਛੋਟੇ ਹਿੱਸੇ ਦੀ ਆਮਦਨ ਗੁਰਦੁਆਰਾ ਨਨਕਾਣਾ ਸਾਹਿਬ ਦੀ ਕਮੇਟੀ ਨੂੰ ਜਾਂਦੀ ਹੈ ਤੇ ਬਾਕੀ ਦੀ ਜ਼ਮੀਨ ਰਾਏ ਬੁਲਾਰ ਦੀ 14ਵੀਂ ਪੀੜ੍ਹੀ ਦੇ ਵੰਸ਼ਜ ਵਾਹੁੰਦੇ ਅਤੇ ਉਸ ਦੀ ਕਮਾਈ ਸਾਂਭਦੇ। ਅਤੇ ਇਸੇ ਜ਼ਮੀਨ ਤੇ ਹੱਕ ਜਤਾਉਂਦਿਆਂ ਰਾਏ ਬੁਲਾਰ ਦੀ 14ਵੀਂ ਪੀੜ੍ਹੀ ਨੇ ਸ਼ੇਖੂਪੁਰਾ ਸੈਸ਼ਨ ਕੋਰਟ ਵਿੱਚ ਮੁਕੱਦਮਾ ਦਾਇਰ ਕਰਵਾ ਦਿੱਤਾ। ਦਲੀਲ ਇਹ ਦਿੱਤੀ ਗਈ ਕਿ ਕਿਸੇ ਸਮੇਂ ਸਾਡੇ ਵੱਡੇ ਵਡੇਰੇ ਰਾਏ ਬੁਲਾਰ ਦਾ ਦਿਮਾਗ ਫਿਰ ਗਿਆ ਅਤੇ ਉਹਨਾਂ ਆਪਣੀ ਜ਼ਮੀਨ ਇੱਕ ਫ਼ਕੀਰ ਗੁਰੂ ਨਾਨਕ ਦੇ ਨਾਮ ਕਰ ਦਿੱਤੀ। ਪਰ ਲੰਮੇ ਸਮੇਂ ਤੋਂ ਇਸ ਜ਼ਮੀਨ ਦੀ ਸਾਂਭ ਸੰਭਾਲ ਤਾਂ ਅਸੀਂ ਹੀ ਕਰਦੇ ਆ ਰਹੇ ਹਾਂ, ਸੋ ਕਾਗਜ਼ਾਂ ਵਿੱਚ ਵੀ ਇਹ ਜ਼ਮੀਨ ਸਾਡੇ ਨਾਮ ਕਰਕੇ ਇਸ ਦਾ ਮਾਲਕਾਨਾ ਹੱਕ ਸਾਨੂੰ ਦੇ ਦਿੱਤਾ ਜਾਵੇ। ਸ਼ੇਖੂਪੁਰਾ ਸੈਸ਼ਨ ਕੋਰਟ ਤੋਂ ਸ਼ੁਰੂ ਹੋਇਆ ਇਹ ਮੁਕੱਦਮਾ ਕਈ ਦਹਾਕਿਆਂ ਤੱਕ ਲਾਹੌਰ ਹਾਈ ਕੋਰਟ ਤੇ ਫਿਰ ਸੁਪਰੀਮ ਕੋਰਟ ਤੱਕ ਚੱਲਦਾ ਰਿਹਾ, ਪਰ ਹਰ ਵਾਰ ਫ਼ੈਸਲਾ ਭੱਟੀ ਖ਼ਾਨਦਾਨ ਦੇ ਉਲਟ ਹੀ ਰਿਹਾ। ਆਖ਼ਰਕਾਰ ਇੱਕ ਸਿਆਣੇ ਜੱਜ ਨੇ ਸਲਾਹ ਦਿੱਤੀ ਕਿ ਅਗਲੀ ਸੁਣਵਾਈ ਵਿੱਚ ਤੁਸੀਂ ਆਪਣੇ ਇਲਾਕੇ ਦੇ ਕੁਝ ਮੋਹਤਬਰ ਬੰਦੇ ਵੀ ਆਪਣੇ ਨਾਲ ਲੈ ਕੇ ਆਉਣਾ। ਸੋ ਅਗਲੀ ਵਾਰ ਮਿਲਣ ਤੇ ਜੱਜ ਨੇ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਤੁਸੀਂ ਜਿੰਨੀ ਵਾਰ ਵੀ ਮਰਜ਼ੀ ਅਪੀਲ ਕਰ ਲਵੋ, ਇਹ ਜ਼ਮੀਨ ਤੁਹਾਡੇ ਨਾਮ ਨਹੀਂ ਹੋ ਸਕਦੀ, ਕਿਉਂਕਿ ਤੁਹਾਡੇ ਵੱਡੇ ਵਡੇਰਿਆਂ ਨੇ ਇਹ ਜ਼ਮੀਨ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਭੇਟ ਕੀਤੀ ਸੀ। ਫਿਰ ਵੀ ਨਾ ਤਾਂ ਕਦੇ ਉਹਨਾਂ ਆਪ, ਨਾ ਕਦੇ ਉਹਨਾਂ ਦੇ ਪੁੱਤਰਾਂ ਤੇ ਨਾ ਹੀ ਕਦੇ ਸਿੱਖਾਂ ਨੇ ਇਸ ਜ਼ਮੀਨ ਤੇ ਆਪਣਾ ਹੱਕ ਜਤਾਇਆ ਹੈ। ਸਗੋਂ ਤੁਸੀਂ ਇਸ ਜ਼ਮੀਨ ਦੇ ਕਾਸ਼ਤਕਾਰ ਹੋ ਤੇ ਖੇਤੀ ਕਰਕੇ ਇਸ ਦੀ ਕਮਾਈ ਲੈ ਸਕਦੇ ਹੋ ਅਤੇ ਲੈ ਵੀ ਰਹੇ ਹੋ। ਪਰ ਮੈਂ ਬਤੌਰ ਸੁਪਰੀਮ ਕੋਰਟ ਦਾ ਜੱਜ ਵੀ ਇਸ ਜ਼ਮੀਨ ਨੂੰ ਤੁਹਾਡੇ ਨਾਮ ਕਰਵਾਉਣ ਦਾ ਫ਼ੈਸਲਾ ਨਹੀਂ ਦੇ ਸਕਦਾ। ਇਹ ਜ਼ਮੀਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਨਾਮ ਹੀ ਬੋਲਦੀ ਸੀ ਅਤੇ ਉਹਨਾਂ ਦੇ ਨਾਮ ਤੇ ਹੀ ਬੋਲਦੀ ਰਹੂਗੀ। ਜੱਜ ਸਾਹਿਬ ਤੇ ਮੋਹਤਬਰ ਬੰਦਿਆਂ ਦੇ ਸਮਝਾਉਣ ਤੇ ਆਖ਼ਿਰਕਾਰ ਇਹ ਗੱਲ ਭੱਟੀ ਖ਼ਾਨਦਾਨ ਦੇ ਖਾਨੇ ਪੈ ਗਈ ਅਤੇ ਉਹਨਾਂ ਆਪਣਾ ਕੇਸ ਵਾਪਿਸ ਲੈ ਲਿਆ। ਸੋ ਇਹ ਸੀ ਸ੍ਰੀ ਗੁਰੂ ਨਾਨਕ ਦੇਵ ਜੀ ਨਾਲ ਜੁੜਿਆ ਇੱਕ ਇਤਿਹਾਸ, ਜੋ ਸ਼ਾਇਦ ਹੀ ਤੁਹਾਨੂੰ ਪਹਿਲਾਂ ਪਤਾ ਹੋਵੇਗਾ। ਤੇ ਜਾਣ ਤੋਂ ਪਹਿਲਾਂ ਕਮੈਂਟਾਂ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾ ਕੇ ਜਾਣਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।